ਅੰਮ੍ਰਿਤਸਰ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੇ ਅਟਾਰੀ ਦੇ ਪਿੰਡ ਤੋਂ ਪਾਕਿਸਤਾਨ ਤੋਂ ਆਈ ਹੈਰੋਇਨ ਦੀ ਖੇਪ ਬਰਾਮਦ ਕੀਤੀ। ਇਸ ਮੌਕੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਕਾਊਂਟਰ ਇੰਟੈਲੀਜੈਂਸ ਦੀ ਪੁਲਿਸ ਨੇ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਨੇ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਹੈਰੋਇਨ ਦੀ ਖੇਪ ਅਟਾਰੀ ਸਰਹੱਦੀ ਇਲਾਕੇ ਵਿੱਚ ਮੰਗਵਾਈ ਸੀ। ਉਹਨਾਂ ਦੱਸਿਆ ਕਿ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਨੂੰ ਕਾਬੂ ਕੀਤਾ ਹੈ ਤੇ ਇਹ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਇਹਨਾਂ ਦੇ ਪਾਕਿਸਤਾਨ ਦੇ ਕਿਹੜੇ-ਕਿਹੜੇ ਤਸਕਰਾਂ ਦੇ ਨਾਲ ਸਬੰਧ ਹਨ ਤੇ ਅੱਗੇ ਪੰਜਾਬ ਦੇ ਵਿੱਚ ਕਿੱਥੇ ਹੈਰੋਇਨ ਸਪਲਾਈ ਕਰਦੇ ਸਨ। ਉਹਨਾਂ ਕਿਹਾ ਕਿ ਅੱਜ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੋਂ ਇਹਨਾਂ ਦਾ 3 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ।
ਸਰ, ਕੀ ਮਾਮਲਾ ਜੀ ਹੈ?
ਮਾਮਲਾ ਇਸ ਤਰ੍ਹਾਂ ਜੀ, ਕੱਲ ਕਾਊਂਟਰ ਇੰਟੈਲੀਜੈਂਸ ਦੀ ਟੀਮ ਸਰਦਾਰ ਬਲਵੀਰ ਸਿੰਘ ਡੀਐਸਪੀ ਸਾਹਿਬ ਆਪਣੀ ਇੱਕ ਪੁਲਿਸ ਪਾਰਟੀ ਦੇ ਨਾਲ ਅੱਡਾ ਭਕਨਾ ਵਿਖੇ ਮੌਜੂਦ ਸੀ, ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਰਸਾਲ ਸਿੰਘ ਸਨ of Kulwant Singh, ਜੋ ਕਿ ਨੌਸ਼ਹਿਰਾ ਢਾਲਾ ਪਿੰਡ ਦਾ ਰਹਿਣ ਵਾਲਾ, ਉਹ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਹੈਰੋਇਨ ਦੀ ਇੱਕ ਵੱਡੀ ਖੇਪ ਜਿਹੜੀ ਆ ਉਹ ਸਪਲਾਈ ਕਰਨ ਲਈ ਅਟਾਰੀ ਦੇ ਲਾਗੇ ਬਾਗੜੀਆਂ ਮੋੜ ਤੇ ਖੜਾ। ਉਸ ਇਨਫੋਰਮੇਸ਼ਨ ਦੇ ਬਿਹਾਫ ਤੇ ਸਰਦਾਰ ਬਲਬੀਰ ਸਿੰਘ ਡੀਐਸਪੀ ਸਾਹਿਬ ਨੇ ਉੱਥੇ ਫੌਰੀ ਪੁਲਿਸ ਪਾਰਟੀ ਨੂੰ ਲੈ ਕੇ ਆਪਣਾ ਨਾਕਾ ਲਗਾਇਆ, ਰੇਡ ਕੀਤਾ। ਉੱਥੋਂ ਜਿਹੜੇ ਆ ਤਿੰਨ ਵਿਅਕਤੀ, ਇੱਕ ਰਸਾਲ ਸਿੰਘ ਸਨ of Kulwant Singh, Nowshera Dhalla ਪਿੰਡ, ਇੱਕ ਜਸਕਰਨ ਸਿੰਘ ਤੇ ਅੰਮ੍ਰਿਤਪਾਲ ਸਿੰਘ, ਇੱਕ ਆਪਣੇ ਵਣੀਏ ਦਾ ਰਹਿਣ ਵਾਲਾ ਤੇ ਇੱਕ ਸ਼ੂਰਾ ਪਿੰਡ ਦਾ ਰਹਿਣ ਵਾਲਾ ਜੀ, ਇਹਨਾਂ ਨੂੰ ਗ੍ਰਿਫਤਾਰ ਕੀਤਾ।
ਤੇ ਸਰ, ਇਹ ਖੇਪ ਕਦੋਂ ਮੰਗਾਇਆ ਸੀ?
ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਰਾਤ ਜਿਹੜੀ ਇਹ ਖੇਪ ਮੰਗਾਈ ਆ ਥਰੂ ਡਰੋਨ ਪਾਕਿਸਤਾਨ ਤੋਂ।
ਕਿਸ ਜਗ੍ਹਾ ਦੇ ਵਿੱਚ?
ਇਹਦਾ ਸੈਕਟਰ ਅਟਾਰੀ ਦੇ ਲਾਗੇ ਚਾਗੇ ਹੀ ਇਹਨਾਂ ਨੇ ਜਿਹੜਾ ਵੀ ਦੱਸਿਆ ਹੋਇਆ ਵਾ ਕਿ ਉੱਥੋਂ ਅਸੀਂ ਮੋਬਾਈਲ ਦੀ ਲੋਕੇਸ਼ਨ ਤੇ ਇਹ ਮੰਗਵਾਈ ਹੈ ਖੇਪ।
ਤੇ ਸਰ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਤਿੰਨਾਂ ਦਾ, ਮਤਲਬ ਕੀ ਕੰਮ ਕੁੰਮ ਕਰਦੇ ਆ?
ਬੈਕਗ੍ਰਾਉਂਡ ਇਹਨਾਂ ਦੇ ਪਿੰਡ ਜਿਹੜੇ ਆ ਬਾਰਡਰ ਬੈਲਟ ਦੇ ਨਾਲ ਨਾਲ ਆ ਤੇ ਉੱਥੇ ਇਹਨਾਂ ਨੇ ਅਜੇ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ ਕਿ ਇਹਨਾਂ ਦੇ ਕੰਟੈਕਟ ਕਿੱਦਾਂ ਹੋਏ ਆ ਤੇ ਕਿਹੜੇ ਬੰਦੇ ਨੇ ਇਹਨਾਂ ਨੂੰ ਨੰਬਰ ਦਿੱਤਾ ਜਾਂ ਇਹਨਾਂ ਦੀ ਗੱਲ ਕਰਾਈ ਆ, ਤੇ ਉਹ ਆਪਾਂ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਤੇ ਇਹਦੇ ਵਿੱਚ ਕੋਈ ਸਰ ਪਾਕਿਸਤਾਨੀ ਕੋਈ ਤਸਕਰ ਦਾ ਨਾਮ ਨੂਮ ਆਇਆ ਸਾਹਮਣੇ ਜਿਨ੍ਹਾਂ ਕੋਲ?
ਅਜੇ ਫਿਲਹਾਲ ਇਹਨਾਂ ਨੇ ਜਿਹੜੀ ਰਿਕਵਰੀ ਜਿਹੜੀ ਅਸੀਂ ਕੀਤੀ ਆ 5 ਕੇਜੀ ਹੈਰੋਇਨ, ਉਹਦੇ ਬਾਰੇ ਇਹਨਾਂ ਨੇ ਦੱਸਿਆ ਵੀ ਆਪਾਂ ਥਰੂ ਡਰੋਨ ਮੰਗਵਾਈ ਆ। ਅਜੇ ਕੋਈ ਹੋਰ ਗੱਲਬਾਤ ਜਿਹੜੀ ਆ ਉਹ ਮਾਨਯੋਗ ਅਦਾਲਤ ਪਾਸੋਂ 6 ਤਰੀਕ ਤੱਕ ਦਾ ਪੁਲਿਸ ਰਿਮਾਂਡ ਜਿਹੜਾ ਉਹ ਲਿਆ ਗਿਆ ਤੇ ਉਹਦੇ 'ਚ ਇਹਨਾਂ ਕੋਲ ਪੁੱਛਗਿੱਛ ਕੀਤੀ ਜਾਊਗੀ।
ਤੇ ਇਹਨਾਂ ਦੇ ਖਿਲਾਫ ਪਹਿਲੇ ਵੀ ਕੋਈ ਕੇਸ
ਪਹਿਲਾਂ ਨਹੀਂ ਜੀ, ਫਰੈਸ਼ ਹੀ ਆ, ਪਹਿਲਾਂ ਇਹਨਾਂ ਦੇ ਕੋਈ ਕੇਸ ਜਿਹੜਾ ਨਹੀਂ ਦਰਜ ਹੋਣਾ।
ਤੇ ਸਰ, ਇਹਨਾਂ ਕੋਲ ਕੋਈ ਮੋਬਾਈਲ ਬਰਾਮਦ ਕੀਤੇ ਗਏ?
ਆ ਉਹਨਾਂ ਦੇ ਫੋਰੈਂਸਿਕ ਆਪਾਂ ਭੇਜਾਂਗੇ, ਲੈਬ ਤੇ ਭੇਜਾਂਗੇ ਤੇ ਉਹਦੇ ਦੇ ਵਿੱਚੋਂ ਅੱਗੇ ਜਿਹੜਾ ਇਹਨਾਂ ਦੇ ਲਿੰਕਾਂ ਦਾ ਪਤਾ ਲੱਗਿਆ ਜਾਊਗਾ।
ਤੇ ਸਰ, ਜਿਸ ਤਰ੍ਹਾਂ ਮਤਲਬ ਕਿ ਇਹ ਤਿੰਨ ਬੰਦੇ ਜੋ ਹੈਗੇ, ਜੋ ਇਹਨਾਂ ਕੋਲ ਸਕੂਟੀ ਦੇ ਵਿੱਚੋਂ ਬਰਾਮਦ ਕੀਤੇ ਗਏ ਆ ਹੈਰੋਇਨ ਦੀ ਖੇਪ।
ਜੀ।
ਔਰ ਇਹਦੇ ਵਿੱਚ ਕੁਝ ਪਤਾ ਲੱਗਾ ਕਿ ਹਾਂ, ਇਹ ਕਿੱਧਰ ਕਿਸ ਜਗ੍ਹਾ ਜਾ ਰਹੇ ਸੀ ਸਪਲਾਈ ਕਰਨ ਵਾਸਤੇ ਜਾਂ ਕਿਸ ਨੂੰ ਦੇਣ ਜਾ ਰਹੇ ਸੀ, ਜਾਂ ਉਹਨਾਂ ਦੇ ਬਾਰੇ ਕੁਝ ਪਤਾ ਲੱਗਾ?
ਇਹਨਾਂ ਨੂੰ ਫੋਨ ਆਉਣਾ ਹੁੰਦਾ ਵਾ, ਇਹਨਾਂ ਨੂੰ ਖਿਲਾਰ ਦਿੱਤਾ ਜਾਂਦਾ ਵਾ ਵੀ ਤੁਸੀਂ ਫਲਾਣੀ ਜਗ੍ਹਾ ਤੇ ਖਲੋ ਜਾਓ। ਉੱਥੇ ਫੋਨ ਤੇ ਫਿਰ ਇਹਨਾਂ ਨੂੰ ਡਾਇਰੈਕਸ਼ਨਾਂ ਮਿਲਦੀਆਂ ਵਾ। ਤੇ ਉਹ ਮਾਨਯੋਗ ਆਪਣੇ ਸਰਦਾਰ ਡੀਐਸਪੀ ਸਾਹਿਬ ਬਲਵੀਰ ਸਰ ਨੂੰ ਇਨਫੋਰਮੇਸ਼ਨ ਮਿਲ ਗਈ ਕਿ ਉੱਥੇ ਇਸ ਤਰ੍ਹਾਂ ਦੀ ਕੋਈ ਬੰਦੇ ਖੜੇ ਆ, ਤੇ ਉੱਥੇ ਫਿਰ ਇਹਨਾਂ ਦੀ ਗ੍ਰਿਫਤਾਰੀ ਹੋ ਗਈ।
ਤੇ ਇਹਨਾਂ ਦੀ ਉਮਰ ਕੀ ਹੈ ਸਰ, ਰਸਲ ਦੀ ਔਰ ਜਸਕਰਨ ਤੇ ਅੰਮ੍ਰਿਤਪਾਲ ਦੀ?
ਰਸਾਲ ਸਿੰਘ ਦੀ ਜਿਹੜੀ ਉਮਰ ਆ, ਉਹ ਤੇ ਕੋਈ 50 ਦੇ ਲਾਗੇ ਚਾਗੇ ਆ, 45 ਤੋਂ 50 ਦੇ ਵਿੱਚ ਹੋਊਗੀ। ਬਾਕੀ 25 25, 27 27 ਸਾਲ ਦੇ ਨੇ ਦੋਵੇਂ।
ਤੇ ਸਰ, ਜਿੱਦਾਂ ਕੰਮ ਕੁਮ ਮਤਲਬ ਕਿ ਐਜ਼ ਏ ਕਿਸਾਨ ਹੈਗੇ ਨੇ ਜਾਂ ਕੋਈ ਹੋਰ ਕੋਈ ਪ੍ਰਾਈਵੇਟ ਕੰਮ ਕਰਦੇ ਆ ਜਾਂ ਕੋਈ ਬਿਜ਼ਨਸ ਹੈਗਾ ਇਹਨਾਂ ਦਾ ਵੱਖਰਾ ਕੋਈ ਜੋ?
ਨਹੀਂ, ਕਿਸਾਨੀ ਕਰਦੇ ਆ ਜੀ ਇਹ, ਹਾਂਜੀ, ਲੋਕਲੀ ਫਾਰਮਰ।
India Crime News, जुल्म के खिलाफ जंग। आप देख रहे हैं India Crime News.